ਉਹਨਾਂ ਨੇ ਮੈਨੂੰ ਕਿਹਾ ਕਿ ਵੀ ਕਿ ਬ੍ਰਦਰ ਜੀ ਤੁਸੀਂ ਜਲਦੀ ਰਜਿੰਦਰ ਹਸਪੀਟਲ ਪਹੁੰਚੋ ਮੇਰੇ ਗੋਲੀ ਲੱਗੀ ਹੈ। ਉਹਦੀ ਇੱਕ ਬਾਹ ਦੇ ਵਿੱਚ ਗੋਲੀ ਲੱਗੀ ਹੋਈ ਸੀ ਜੋ ਕਿ ਉਹਦੀ ਗੋਲੀ ਉਹਦੀ ਬਾਹ ਦੇ ਵਿੱਚ ਅੰਦਰੀ ਸੀਗੀ। ਉਹ ਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ। ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ। ਸਾਨੂੰ ਤੁਸੀਂ ਜਾਣਦੇ ਨਹੀਂਗੇ ਤੁਸੀਂ ਅਸੀਂ ਮੈਂ ਜੇਲ੍ਹ ਚੋਂ ਆਏ ਹੋਇਆ ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ। ਕੋਈ ਜ਼ਿਆਦਾ ਗੱਲ ਨਹੀਂ ਹੋਈ ਸਿੱਧੀ ਇਹਨਾਂ ਨੇ ਪਿਸਤਲ ਕੱਢੀ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਜੀ ਤੇ ਦੋ ਗੋਲੀਆਂ ਜਿਹੜੀਆਂ ਨੇ ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਂਦੇ ਉੱਥੇ ਗੋਲੀ ਫਟ ਗਈ ਔਰ ਇੱਕ ਗੋਲੀ ਕੰਧ ਦੇ ਵਿੱਚ ਵੱਜੀ ਹੈ ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦਿੱਤਾ ਜੀ ਸਰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਬਟ ਪਿਸਤਲ ਸੀਗਾ ਸਿਲਵਰ ਰੰਗ ਸੀਗਾ ਜੀ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ ਸਾਨੂੰ ਇਨਸਾਫ ਚਾਹੀਦਾ ਹੈ ਕਿ ਨਾ ਬਈ ਜੀ ਸਰ ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ ਭਾਈ ਇੱਕ ਲੜਾਈ ਹੋਈ ਦੱਸੋ ਕਿ ਕੀ ਹੋਇਆ ਕਿ ਮੈਡ੍ਰੀ ਸਰ ਕੱਲ ਰਾਤ ਮੈਨੂੰ ਮੇਰੇ ਬ੍ਰਦਰ ਦਾ ਫੋਨ ਆਇਆ ਤਕਰੀਬਨ ਪੌਣੇ 12 ਵਜੇ ਦਾ ਟਾਈਮ ਸੀਗਾ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਕਿ ਬ੍ਰਦਰ ਜੀ ਤੁਸੀਂ ਜਲਦੀ ਰਜਿੰਦਰਾ ਹਸਪੀਟਲ ਪਹੁੰਚੋ ਮੇਰੇ ਗੋਲੀ ਲੱਗੀ ਹੈ ਤਾਂ ਮੈਨੂੰ ਉਹ ਗੱਲ ਸੁਣ ਕੇ ਥੋੜੀ ਹੈਰਾਨੀ ਹੋਈ ਕਿ ਵੀ ਮਤਲਬ ਐਵੇਂ ਕਿਵੇਂ ਇਹ ਚੀਜ਼ ਬੋਲ ਰਿਹਾ ਹੈ ਤਾਂ ਮੈਨੂੰ ਚਲੋ ਮੈਨੇ ਜ਼ਿਆਦਾ ਉਹ ਨਹੀਂ ਕੀਤਾ ਹੈਗਾ ਮੈਂ ਰਜਿੰਦਰਾ ਹਸਪੀਟਲ ਵਾਸਤੇ ਨਿਕਲ ਗਿਆ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਕਰਤਾ ਮੈਨੇ ਕਿ ਵੀ ਜੀ ਐਮ ਐਮ ਕਰਕੇ ਗੱਲ ਹੋਈ ਹੈ ਉੱਥੇ ਪਹੁੰਚੋ ਤੇ ਦੇਖੀ ਜਾ ਕੇ ਕੀ ਗੱਲਬਾਤ ਹੈ ਉੱਥੇ ਪਹੁੰਚਣ ਤੇ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਜਿਹੜਾ ਮੇਰਾ ਬ੍ਰਦਰ ਸੀਗਾ ਉਹਦੀ ਇੱਕ ਬਾਹ ਦੇ ਵਿੱਚ ਗੋਲੀ ਲੱਗੀ ਹੋਈ ਸੀ ਜੋ ਕਿ ਉਹਦੀ ਗੋਲੀ ਉਹਦੀ ਬਾਹ ਦੇ ਵਿੱਚ ਅੰਦਰੀ ਸੀਗੀ ਉਹ ਤੇ ਦੂਸਰੀ ਗੋਲੀ ਜਿਹੜੀ ਸੀ ਉਹਦੇ ਪੇਟ ਦੇ ਵਿੱਚ ਖਹਿ ਕੇ ਲੰਘ ਗਈ ਤੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਸਾਨੂੰ ਮਤਲਬ ਪਤਾ ਲੱਗਿਆ ਕਿ ਵੀ ਕਲੱਬ ਦੇ ਵਿੱਚ ਕੋਈ ਚਾਰ ਮੁੰਡੇ ਆਏ ਸੀਗੇ ਤੇ ਇਹਨਾਂ ਦਾ ਮਤਲਬ ਇਹ ਕਹਿੰਦੇ ਜੀ ਡੀਜੇ ਦੇ ਪਿੱਛੇ ਕਲੇਸ਼ ਹੋਇਆ ਕਿ ਵੀ ਡੀਜੇ ਚਲਾਓ ਬਟ ਕਲੱਬ ਦਾ ਟਾਈਮ 11 ਵਜੇ ਦਾ ਸੀ ਤੇ 11 ਵਜੇ ਉਹਨਾਂ ਨੇ ਆਪਣਾ ਜਿਹੜਾ ਸੀਗਾ ਡੀਜੇ ਬੰਦ ਕਰਤਾ ਉਸ ਦੇ ਰਿਲੇਟਿਡ ਕਿ ਵੀ ਇਹ ਕਹਿੰਦੇ ਵੀ ਗਾਣਾ ਲਗਾਓ ਅਸਤਾ ਮਤਲਬ ਉਹ ਨਹੀਂ ਕਰਦੇ ਹੈਗੇ ਤੇ ਸਾਨੂੰ ਤੁਸੀਂ ਜਾਣਦੇ ਨਹੀਂਗੇ ਤੁਸੀਂ ਅਸੀਂ ਮੈਂ ਜੇਲ੍ਹ ਚੋਂ ਆਇਆ ਹੋਇਆ ਜਿਹੜੇ ਮੁੰਡੇ ਨੇ ਫਾਇਰਿੰਗ ਕੀਤੀ ਹੈ ਉਸ ਮੁੰਡੇ ਨੇ ਇਹ ਗੱਲ ਸ਼ਬਦ ਬੋਲੇ ਨੇ ਕਿ ਜੀ ਮੈਂ ਜੇਲ੍ਹ ਚੋਂ ਆਇਆ ਹਾਂ ਬ੍ਰਦਰ ਨੂੰ ਕਿ ਤੂੰ ਮੈਨੂੰ ਜਾਣਦਾ ਨਹੀਂ ਹੈਗਾ ਕਿ ਵੀ ਤੇ ਇਹ ਗੱਲਾਂ ਲੈ ਕਿਉਂ ਕਹਿੰਦਾ ਜੀ ਮੈਨੇ ਕੀ ਲੈਣਾ ਕਿ ਤੂੰ ਜੇਲ੍ਹ ਤੋਂ ਆਇਆ ਕਿੱਥੋਂ ਆਇਆ ਕਿ ਮੇਰੀ ਡਿਊਟੀ ਹੈ ਕਿ ਵੀ ਕਲੱਬ ਦਾ ਟਾਈਮ ਹੋ ਗਿਆ ਓਵਰ ਤੇ ਇਹਨਾਂ ਨੇ ਕੋਈ ਜ਼ਿਆਦਾ ਗੱਲ ਨਹੀਂ ਹੋਈ ਸਿੱਧੀ ਇਹਨਾਂ ਨੇ ਪਿਸਟਲ ਗੱਡੀ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਜੀ ਕਲੱਬ ਦਾ ਟਾਈਮ ਕਿੰਨੇ ਵਜੇ ਦਾ ਸਰ ਕਲੱਬ ਦਾ ਟਾਈਮ ক্লোজিং ਦਾ 11 ਵਜੇ ਦਾ ਜੀ 11 ਵਜੇ ਤੋਂ ਬਾਅਦ ਕੋਈ ਐਂਟਰੀ ਨਹੀਂ ਹੁੰਦੀ ਕਲੱਬ ਦੇ ਵਿੱਚ ਤੇ ਉਤਾਜ ਉਹ ਸੀਗਾ ਉਸ ਰਿਲੇਟਿਡ ਹੀ ਰੂਲ ਦੇ ਹਿਸਾਬ ਨਾਲ ਉਹਨਾਂ ਨੂੰ ਮੁੰਡਿਆਂ ਨੂੰ ਮਨਾ ਕੀਤਾ ਗਿਆ ਸੀਗਾ ਬਟ ਉਹ ਮੁੰਡਿਆਂ ਨੇ ਜਿਹੜਾ ਸੀਗਾ ਸਿੱਧੀਆਂ ਗੋਲੀਆਂ ਚਲਾਉਣੀਆਂ ਸਟਾਰਟ ਕਰਤੀਆਂ ਚਾਰ ਉਹਨਾਂ ਨੇ ਫਾਇਰ ਮਾਰੀ ਨੇ ਜੋ ਕਿ ਦੋ ਮੇਰੇ ਬ੍ਰਦਰ ਨੂੰ ਲੱਗੇ ਇੱਕੋ ਦੀ ਬਾਹ ਦੇ ਵਿੱਚ ਹੀ ਹੈ ਹਜੇ ਉਹਦਾ ਇਲਾਜ ਚੱਲ ਰਿਹਾ ਹੈ ਹਜੇ ਗੋਲੀ ਦੀ ਬਾਹਰ ਨਹੀਂ ਨਿਕਲੀ ਨਹੀਂ ਹੈਗੀ ਦੂਸਰੀ ਗੋਲੀ ਉਹਦੀ ਆਪਣਾ ਬੱਖੀ ਦੇ ਕੋਲੋਂ ਖਹਿਕੇ ਲੰਗੀ ਹੈ ਜੀ ਤੇ ਦੋ ਗੋਲੀਆਂ ਜਿਹੜੀਆਂ ਨੇ ਜੋ ਮੇਰੇ ਬ੍ਰਦਰ ਨੇ ਮੈਨੂੰ ਦੱਸਿਆ ਕਿ ਇੱਕ ਗੋਲੀ ਤਾਂ ਉਹਦੀ ਚਲਾਂਦੇ ਉੱਥੇ ਗੋਲੀ ਫਟ ਗਈ ਉਰੀਕ ਗੋਲੀ ਕੰਦ ਦੇ ਵਿੱਚ ਵੱਜੀ ਹੈ ਜਿਹੜੀ ਕਿ ਅਸੀਂ ਗੋਲੀ ਔਰ ਉਹਦਾ ਖੋਲ ਵਗੈਰਾ ਸਾਰਾ ਹੀ ਪੁਲਿਸ ਨੂੰ ਅਸੀਂ ਦਿੱਤਾ ਜੀ ਅਸਲਾ ਲਗੜਾ ਲਸਸ ਸੀਗਾ ਕਿਉਂਕਿ ਸਰ ਇਸ ਬਾਰੇ ਜਾਣਕਾਰੀ ਨਹੀਂ ਹੈਗੀ ਜੀ ਬਟ ਪਿਸਟਲ ਸੀਗਾ ਸਿਲਵਰ ਰੰਗ ਸੀਗਾ ਜੀ ਤੇ ਉਹ ਆਪਣਾ ਇਹ ਹੁਣ ਪੁਲਿਸ ਦੱਸੇਗੀ ਜੀ ਕਿ ਵੀ ਉਹ ਜਾਇਜ਼ ਸੀਗਾ ਜਾਂ ਨਜਾਇਜ਼ ਸੀਗਾ ਬਟ ਮੁੰਡਿਆਂ ਦੀ ਉਮਰਾਂ ਜਿਹੜੀਆਂ ਸੀਗੀਆਂ ਉਹ ਤਕਰੀਬਨ 26 22 27 ਸਾਲ ਦੀਆਂ ਸੀਗੀਆਂ ਜੀ ਏਡੇ ਜਵਾਕਾਂ ਨੂੰ ਕੋਣ ਅਸਲਾ ਦਿੰਦਾ ਜੀ ਲਾਉ ਸੀ ਕਿ ਉੱਥੇ ਮਹੀਟਨ ਨਹੀਂ ਸਰ ਸਾਡੇ ਅਸਲਾ ਉੱਥੇ ਜਿਹੜਾ ਹੈਗਾ ਬ੍ਰਦਰ ਦੇ ਇੱਥੇ ਜਿੱਥੇ ਇਹ ਜੌਬ ਕਰਦਾ ਐਂਟਰੀਆਂ ਵਗੈਰਾ ਪੰਦਦਾ ਕਸਟਮਰਾਂ ਦੀਆਂ ਉੱਥੇ ਅਸਲਾ ਅਲਾਉਡ ਨਹੀਂ ਹੈਗਾ ਜੀ ਪ੍ਰੋਪਰ ਚੈਕਿੰਗ ਹੁੰਦੀ ਹੈ ਬਟ ਇਹ ਮੁੰਡੇ ਕਿਵੇਂ ਲੁਕੋ ਕੇ ਅਸਲਾ ਲੈ ਕੇ ਅੰਦਰ ਬੜੇ ਯਕੀ ਇਹਨਾਂ ਦੀ ਸਾਜ਼ਿਸ਼ ਸੀਗੀ ਕਿਸੇ ਰਿਲੇਟਿਡ ਇਹ ਅੰਦਰ ਅਸਲਾ ਲੈ ਕੇ ਗਏ ਨੇ ਜੀ ਉਹ ਹੁਣ ਪੁਲਿਸ ਹੀ ਦੱਸ ਸਕਦੀ ਹੈ ਸਰ ਅਸੀਂ ਚਾਹੁੰਦੇ ਹਾਂ ਜੀ ਦੇਖੋ ਸਾਡੇ ਬ੍ਰਦਰ ਦੇ ਇਹਨਾਂ ਨੇ ਸਿੱਧੀ ਛਾਤੀ ਦੇ ਵਿੱਚ ਗੋਲੀ ਮਾਰੀ ਜਿਹੜਾ ਕਿ ਉਹਨੇ ਆਪਣੀ ਬਾਹ ਕਰ ਲਈ ਤੇ ਉਹ ਬਾਹ ਦੇ ਵਿੱਚ ਉਹਦੇ ਗੋਲੀ ਵੱਢ ਗਈ ਅਗਰ ਉਹ ਬਾਕੇ ਨਾ ਕਰਦਾ ਤਾਂ ਸ਼ਾਇਦ ਉਹਦੀ ਮੌਕੇ ਦੀ ਮੌਤ ਹੋ ਜਾਂਦੀ ਕਿ ਵੀ ਗੋਲੀ ਉਹਦੇ ਛਾਤੀ ਦੇ ਵਿੱਚ ਜਾਂ ਦਿਲ ਦੇ ਵਿੱਚ ਜਾ ਕੇ ਦਿਲ ਪਾੜ ਦਿੰਦੀ ਤਾਂ ਅਸੀਂ ਚਾਹੁੰਦੇ ਆ ਕਿ ਦੇਖੋ ਜੀ ਜੋ ਕਾਨੂੰਨ ਦੇ ਵਿੱਚ ਇਸ ਦੇ ਰਿਲੇਟਿਡ ਸਜ਼ਾ ਹੈਗੀ ਹੈ ਕਿ ਸਾਡਾ ਭਰਾ ਮਰਦਾ ਮਰਦਾ ਬਚਿਆ ਸਾਨੂੰ ਇਨਸਾਫ ਚਾਹੀਦਾ ਔਰ ਜੋ ਹੈ ਪੂਰੀ ਸ਼ਕਤੀ ਦੇ ਨਾਲ ਪੁਲਿਸ ਕਾਰਵਾਈ ਕਰੇ ਔਰ ਇਹ ਜਿਹੜੇ ਆਪਣਾ ਸ਼ਰਾਰਤੀ ਬੰਦੇ ਨੇ ਜਿਹੜੇ ਕਿ ਸਮਾਜ 'ਚ ਗੰਦ ਪਾਉਂਦੇ ਨੇ ਜੋ ਕਿ ਇਹ ਫਿਲਮਾਂ ਦੇਖ ਕੇ ਜਾਂ ਗਾਣੇ ਦੇਖ ਕੇ ਫੀਲਿੰਗਾਂ ਲੈ ਕੇ ਸਿੱਧੀਆਂ ਗੋਲੀਆਂ ਕਲਬਾਂ 'ਚ ਚਲਾ ਰਹੇ ਨੇ ਤੇ ਉਹਨਾਂ ਦੇ ਉੱਤੇ ਨੱਥ ਪਾਈ ਜਾਵੇ ਤੇ ਤਾਂ ਕਿ ਜਿਹੜਾ ਹੈਗਾ ਸਮਾਜ ਦੇ ਵਿੱਚ ਸਾਡੇ ਨਾਲ ਹੀ ਨਹੀਂ ਇਹ ਬੰਦੇ ਕੱਲ ਨੂੰ ਕਿਸੇ ਹੋਰ ਨਾਲ ਵੀ ਵਾਰਦਤ ਕਰ ਸਕਦੇ ਨੇ ਸ਼ਾਇਦ ਉਹ ਬੰਦਾ ਅੱਜ ਸਾਡਾ ਅਪਰਾਧ ਬਚ ਗਿਆ ਉਹ ਬੰਦਾ ਨਾ ਬਚੇ